ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਯਾਨੀ ਕਿ 23 ਮਈ ਦਾ ਇਤਿਹਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਗੱਲ ਕਰਾਂਗੇ ਬੱਬਰ ਅਕਾਲੀ ਲਹਿਰ ਦੀ। ਦਰਅਸਲ ਬੱਬਰ ਅਕਾਲੀ ਲਹਿਰ ਭਾਰਤ ਦੀ ਆਜ਼ਾਦੀ ਦੇ ਵਿੱਚੋਂ ਇੱਕ ਪ੍ਰਚੰਡ ਲਹਿਰ ਹੋਈ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਅਕਾਲੀਆਂ ਨੇ ਆਪਣੀਆਂ ਘਾਲਣਾਂ ਘਾਲੀਆਂ ਸਨ ਭਾਰਤ ਦੀ ਆਜ਼ਾਦੀ ਦਿਵਾਉਣ ਦੇ ਲਈ, ਪਰ ਜਿਸ ਵੇਲੇ ਅਸੀਂ ਭਾਰਤ ਦੀ ਆਜ਼ਾਦੀ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹਨਾਂ ਨੂੰ ਬਣਦਾ ਸਨਮਾਨ ਨਹੀਂ ਦਿੱਤਾ ਗਿਆ। ਜੇਕਰ ਤੁਸੀਂ ਭਾਰਤ ਦੀ ਆਜ਼ਾਦੀ ਦਾ ਇਤਿਹਾਸ ਫੋਲੋ ਤਾਂ ਬੱਬਰਾਂ ਦੇ ਵੱਲੋਂ ਕੀਤੇ ਸੰਘਰਸ਼ ਤੁਹਾਨੂੰ ਹਰ ਦਿਨ ਉਹਨਾਂ ਦੇ ਪਹਿਲੂ ਸਾਹਮਣੇ ਮਿਲਣਗੇ। ਗੱਲ ਜੇਕਰ ਅੱਜ ਦੇ ਦਿਨ ਦੀ ਕੀਤੀ ਜਾਵੇ, ਜਿੱਥੇ ਕਿ 23 ਮਈ 1921 ਵਾਲੇ ਦਿਨ ਲਾਹੌਰ ਰੇਲਵੇ ਸਟੇਸ਼ਨ ਤੋਂ ਸਰਦਾਰ ਬੇਲਾ ਸਿੰਘ ਅਤੇ ਸਰਦਾਰ ਗੰਡਾ ਸਿੰਘ ਦੀ ਗ੍ਰਿਫਤਾਰੀ ਹੋਈ ਸੀ। ਸੋ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਆਖਰ ਕੌਣ ਸਨ ਬੱਬਰ ਅਕਾਲੀ ਸਰਦਾਰ ਬੇਲਾ ਸਿੰਘ ਅਤੇ ਸਰਦਾਰ ਗੰਡਾ ਸਿੰਘ ਅਤੇ ਬਰਤਾਨਵੀ ਸਰਕਾਰ ਨੇ ਉਹਨਾਂ ਦੀ ਗ੍ਰਿਫਤਾਰੀ ਕਿਉਂ ਕੀਤੀ ਸੀ। ਦਰਅਸਲ ਜਿਸ ਵੇਲੇ ਇਹ ਸਾਕਾ ਵਾਪਰਿਆ ਸੀ ਤਾਂ ਉਸ ਵੇਲੇ ਇੱਕ ਬਰਤਾਨਵੀ ਪੁਲਿਸ ਕਮਿਸ਼ਨਰ ਨੇ ਜੋ ਹੈ ਨਰੈਣੂ ਮਹੰਤ ਦਾ ਪੂਰਾ ਸਾਥ ਦਿੱਤਾ ਸੀ, ਜਿਸ ਤੋਂ ਕਿ ਸਿੱਖ ਖਫਾ ਹੋ ਗਏ ਸਨ ਤੇ ਬਾਅਦ ਦੇ ਵਿੱਚ ਸਿੱਖਾਂ ਨੇ 21 ਮਈ 1921 ਵਾਲੇ ਦਿਨ ਹੁਸ਼ਿਆਰਪੁਰ ਦੇ ਵਿੱਚ ਇੱਕ ਵਿਦਿਅਕ ਕਾਨਫਰੰਸ ਕੀਤੀ, ਜਿੱਥੇ ਕਿ ਬੱਬਰ ਅਕਾਲੀਆਂ ਨੇ ਇਹ ਫੈਸਲਾ ਕੀਤਾ ਕਿ ਜਿਨ੍ਹਾਂ ਦਾ ਵੀ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਹੱਥ ਹੈ ਤੇ ਜਿਹੜੇ ਵੀ ਇਸ ਦੇ ਦੋਸ਼ੀ ਨੇ ਉਹਨਾਂ ਦਾ ਸੋਧਾ ਲਗਾਇਆ ਜਾਵੇਗਾ। ਦਰਅਸਲ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਣ ਦੇ ਲਈ ਹੁਣ ਸਿੱਖ ਇਕੱਤਰ ਹੋ ਗਏ ਸਨ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕਿ ਸਾਫ਼ ਤੌਰ ਤੇ ਇਹ ਕਿਹਾ ਗਿਆ ਕਿ ਜਿਸ ਵੇਲੇ ਅੰਗਰੇਜ਼ੀ ਹਕੂਮਤ ਦੀ ਆਜ਼ਾਦੀ ਦੀ ਜੰਗ ਹੈ, ਦਰਅਸਲ ਜੋ ਅੰਗਰੇਜ਼ੀ ਹਕੂਮਤ ਤੋਂ ਭਾਰਤ ਨੇ ਆਜ਼ਾਦੀ ਲੈਣੀ ਹੈ, ਹੁਣ ਉਹ ਸ਼ਾਂਤਮਈ ਸੰਘਰਸ਼ ਦੇ ਨਾਲ ਨਹੀਂ ਲਈ ਜਾ ਸਕਦੀ। ਇਹ ਫੈਸਲਾ ਕੀਤਾ ਗਿਆ ਕਿ ਸਿੰਘ ਹੁਣ ਸ਼ਸਤਰਧਾਰੀ ਹੋ ਕੇ ਅੰਗਰੇਜ਼ਾਂ ਤੋਂ ਆਪਣੀ ਆਜ਼ਾਦੀ ਲੈਣਗੇ। ਇਸੇ ਹੀ ਫੈਸਲੇ ਦੇ ਵਿੱਚ ਜਿਸ ਵੇਲੇ ਗੱਲ ਚੱਲਦੀ ਹੈ saka ਨਨਕਾਣਾ ਸਾਹਿਬ ਦੀ, ਕਿਉਂਕਿ ਜਿਸ ਵੇਲੇ 1921 ਦੇ ਵਿੱਚ ਨਨਕਾਣਾ ਸਾਹਿਬ ਦੇ ਵਿੱਚ ਇੱਕ ਖੂਨੀ ਕਾਂਡ ਵਾਪਰਿਆ ਸੀ ਤਾਂ ਉਸ ਦੇ ਵਿੱਚ ਬਰਤਾਨਵੀ ਸਰਕਾਰ ਤੇ ਪੁਲਿਸ ਕਮਿਸ਼ਨਰਾਂ ਦਾ ਵੀ ਵੱਡਾ ਹੱਥ ਸਾਹਮਣੇ ਆਉਂਦਾ ਹੈ। ਸਿੱਖਾਂ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਉਸ ਵੇਲੇ ਦੇ ਪੁਲਿਸ ਸੁਪਰਡੈਂਟ ਜੋ ਕਿ JW ਸੀ, ਉਸਨੇ ਨਰੈਣੂ ਮਹੰਤ ਦਾ ਪੂਰਾ ਸਾਥ ਦਿੱਤਾ ਹੈ, ਤਾਂ ਇਸੇ ਨੂੰ ਸਜ਼ਾ ਦੇਣ ਦੇ ਲਈ ਉਸ ਵੇਲੇ ਸਰਦਾਰ ਗੰਡਾ ਸਿੰਘ ਅਤੇ ਸਰਦਾਰ ਬੇਲਾ ਸਿੰਘ ਹੋਰਾਂ ਦੀ ਜ਼ਿੰਮੇਵਾਰੀ ਲਗਾਈ ਸੀ। ਪਰ ਜਿਸ ਵੇਲੇ ਇਹ ਸਾਰਾ ਵਾਕਿਆ ਤਿਆਰ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਦੇ ਵਿੱਚ ਇੱਕ ਪੁਲਿਸ ਟਾਊਟ ਜੋ ਕਿ ਸਾਧੂ ਸਿੰਘ ਵੀ ਮੌਜੂਦ ਸੀ, ਉਸ ਦੀ ਮੁਖਬਰੀ ਤੇ ਸਰਦਾਰ ਗੰਡਾ ਸਿੰਘ ਅਤੇ ਸਰਦਾਰ ਬੇਲਾ ਸਿੰਘ ਨੂੰ ਇਸ ਪੂਰੇ ਮਾਮਲੇ ਨੂੰ ਅਮਲੀ ਜਾਮਾ ਪਹਿਨਾਉਣ ਤੋਂ ਪਹਿਲਾਂ ਹੀ ਲਾਹੌਰ ਦੇ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿੱਥੇ ਕਿ ਬਰਤਾਨਵੀ ਸਰਕਾਰ ਨੇ ਉਸ ਵੇਲੇ ਸਰਦਾਰ ਗੰਡਾ ਸਿੰਘ ਅਤੇ ਸਰਦਾਰ ਬੇਲਾ ਸਿੰਘ ਦੀ ਲਾਹੌਰ ਦੇ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰੀ ਕੀਤੀ ਸੀ। ਇਸ ਤੋਂ ਬਾਅਦ ਦੋਹਾਂ ਤੇ ਹੀ ਮੁਕੱਦਮਾ ਚਲਾਇਆ ਜਾਂਦਾ ਹੈ ਤੇ ਜਿੱਥੇ ਦੋਹਾਂ ਨੂੰ 4 ਸਾਲ ਦੀ ਸਜ਼ਾ ਵੀ ਸੁਣਾਈ ਜਾਂਦੀ ਹੈ। ਦਰਅਸਲ ਜੇਕਰ ਗੱਲ ਆਪਾਂ 23 ਮਈ 1981 ਦੀ ਕਰ ਲਈਏ, ਦਰਅਸਲ ਇਹ ਉਹ ਦੌਰ ਸੀ ਜਿਸ ਵੇਲੇ ਕਿ ਅੰਮ੍ਰਿਤਸਰ ਅਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕਾਫੀ ਬੋਲਬਾਲਾ ਸੀ। ਦਰਅਸਲ ਉਹਨਾਂ ਦੇ ਵੱਲੋਂ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਕਈ ਅਹਿਮ ਕਾਰਜ ਕੀਤੇ ਜਾ ਰਹੇ ਸਨ, ਤਾਂ ਇਹਨਾਂ ਦੀ ਸੰਗਤ ਦੇ ਵਿੱਚ ਹੀ ਸਨ ਸ਼ਹੀਦ ਭਾਈ ਅਮਰੀਕ ਸਿੰਘ ਹੋਰੀ, ਜਿਨ੍ਹਾਂ ਨੇ ਕਿ ਵੱਖ-ਵੱਖ ਸਮੇਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਕਈ ਸੰਘਰਸ਼ ਵਿੱਢੇ। ਮੁੱਖ ਮੰਤਵ ਸੀ ਸ਼ਹੀਦ ਭਾਈ ਅਮਰੀਕ ਸਿੰਘ ਹੋਰਾਂ ਦਾ ਇਹ ਅੰਦੋਲਨ ਵਿੱਢਣ ਦਾ ਕਿ ਪੰਜਾਬ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦਾ। ਇਸੇ ਦੇ ਲਈ ਉਹਨਾਂ ਨੇ 23 ਮਈ 1981 ਵਾਲੇ ਦਿਨ ਇੱਕ ਅੰਦੋਲਨ ਚਲਾਇਆ ਸੀ, ਜਿੱਥੇ ਕਿ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਅੰਮ੍ਰਿਤਸਰ ਦੇ ਵਿੱਚ ਤੰਬਾਕੂ ਦੀ ਵਿਕਰੀ ਤੇ ਪੂਰਾ ਬੈਨ ਕੀਤਾ ਜਾਵੇ। ਦਰਅਸਲ ਤੰਬਾਕੂ ਦੀ ਵਿਕਰੀ ਤੇ ਪਾਬੰਦੀ ਲਗਾਉਣ ਦੇ ਲਈ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਇਕੱਤਰਿਤ ਕਰਕੇ ਇਹ ਇੱਕ ਵੱਡਾ ਅੰਦੋਲਨ ਕੀਤਾ ਗਿਆ। ਹਾਲਾਂਕਿ ਇਸ ਅੰਦੋਲਨ ਦੇ ਚਲਦਿਆਂ ਬਾਅਦ ਦੇ ਵਿੱਚ ਜੁਲਾਈ 1981 ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਜਾਂਦੀ ਹੈ। ਪਰ ਸ਼ਹੀਦ ਭਾਈ ਅਮਰੀਕ ਸਿੰਘ ਹੋਰੀ, ਜੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਨ ਉਸ ਵੇਲੇ, ਤਾਂ ਉਹਨਾਂ ਦੇ ਵੱਲੋਂ ਜਿਸ ਤਰੀਕੇ ਦਾ ਹੋਕਾ ਦਿੱਤਾ ਜਾਂਦਾ ਤਾਂ ਨੌਜਵਾਨੀ ਸਿੱਖਾਂ ਦੇ ਸੰਘਰਸ਼ ਦੇ ਲਈ ਅੱਗੇ ਵੱਧ ਚੜ੍ਹ ਕੇ ਆਉਂਦੀ ਸੀ। ਸੋ ਅੱਜ ਦੇ ਦਿਨ ਹੀ ਉਹਨਾਂ ਦੇ ਵੱਲੋਂ ਇਹ ਅੰਦੋਲਨ ਵਿੱਢਿਆ ਗਿਆ, ਜਿਸ ਤੋਂ ਬਾਅਦ ਕਿ ਪੁਲਿਸ ਨੇ 1981 ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ। ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ। ਕੱਲ੍ਹ ਦਾ ਇਤਿਹਾਸ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਯਾਨੀ ਕਿ 23 ਮਈ ਦਾ ਇਤਿਹਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਗੱਲ ਕਰਾਂਗੇ ਬੱਬਰ ਅਕਾਲੀ ਲਹਿਰ ਦੀ। ਦਰਅਸਲ ਬੱਬਰ ਅਕਾਲੀ ਲਹਿਰ ਭਾਰਤ ਦੀ ਆਜ਼ਾਦੀ ਦੇ ਵਿੱਚੋਂ ਇੱਕ ਪ੍ਰਚੰਡ ਲਹਿਰ ਹੋਈ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਅਕਾਲੀਆਂ ਨੇ ਆਪਣੀਆਂ ਘਾਲਣਾਂ ਘਾਲੀਆਂ ਸਨ ਭਾਰਤ ਦੀ ਆਜ਼ਾਦੀ ਦਿਵਾਉਣ ਦੇ ਲਈ, ਪਰ ਜਿਸ ਵੇਲੇ ਅਸੀਂ ਭਾਰਤ ਦੀ ਆਜ਼ਾਦੀ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹਨਾਂ ਨੂੰ ਬਣਦਾ ਸਨਮਾਨ ਨਹੀਂ ਦਿੱਤਾ ਗਿਆ। ਜੇਕਰ ਤੁਸੀਂ ਭਾਰਤ ਦੀ ਆਜ਼ਾਦੀ ਦਾ ਇਤਿਹਾਸ ਫੋਲੋ ਤਾਂ ਬੱਬਰਾਂ ਦੇ ਵੱਲੋਂ ਕੀਤੇ ਸੰਘਰਸ਼ ਤੁਹਾਨੂੰ ਹਰ ਦਿਨ ਉਹਨਾਂ ਦੇ ਪਹਿਲੂ ਸਾਹਮਣੇ ਮਿਲਣਗੇ। ਗੱਲ ਜੇਕਰ ਅੱਜ ਦੇ ਦਿਨ ਦੀ ਕੀਤੀ ਜਾਵੇ, ਜਿੱਥੇ ਕਿ 23 ਮਈ 1921 ਵਾਲੇ ਦਿਨ ਲਾਹੌਰ ਰੇਲਵੇ ਸਟੇਸ਼ਨ ਤੋਂ ਸਰਦਾਰ ਬੇਲਾ ਸਿੰਘ ਅਤੇ ਸਰਦਾਰ ਗੰਡਾ ਸਿੰਘ ਦੀ ਗ੍ਰਿਫਤਾਰੀ ਹੋਈ ਸੀ। ਸੋ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਆਖਰ ਕੌਣ ਸਨ ਬੱਬਰ ਅਕਾਲੀ ਸਰਦਾਰ ਬੇਲਾ ਸਿੰਘ ਅਤੇ ਸਰਦਾਰ ਗੰਡਾ ਸਿੰਘ ਅਤੇ ਬਰਤਾਨਵੀ ਸਰਕਾਰ ਨੇ ਉਹਨਾਂ ਦੀ ਗ੍ਰਿਫਤਾਰੀ ਕਿਉਂ ਕੀਤੀ ਸੀ। ਦਰਅਸਲ ਜਿਸ ਵੇਲੇ ਇਹ ਸਾਕਾ ਵਾਪਰਿਆ ਸੀ ਤਾਂ ਉਸ ਵੇਲੇ ਇੱਕ ਬਰਤਾਨਵੀ ਪੁਲਿਸ ਕਮਿਸ਼ਨਰ ਨੇ ਜੋ ਹੈ ਨਰੈਣੂ ਮਹੰਤ ਦਾ ਪੂਰਾ ਸਾਥ ਦਿੱਤਾ ਸੀ, ਜਿਸ ਤੋਂ ਕਿ ਸਿੱਖ ਖਫਾ ਹੋ ਗਏ ਸਨ ਤੇ ਬਾਅਦ ਦੇ ਵਿੱਚ ਸਿੱਖਾਂ ਨੇ 21 ਮਈ 1921 ਵਾਲੇ ਦਿਨ ਹੁਸ਼ਿਆਰਪੁਰ ਦੇ ਵਿੱਚ ਇੱਕ ਵਿੱਦਿਅਕ ਕਾਨਫਰੰਸ ਕੀਤੀ, ਜਿੱਥੇ ਕਿ ਬੱਬਰ ਅਕਾਲੀਆਂ ਨੇ ਇਹ ਫੈਸਲਾ ਕੀਤਾ ਕਿ ਜਿਨ੍ਹਾਂ ਦਾ ਵੀ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਹੱਥ ਹੈ ਤੇ ਜਿਹੜੇ ਵੀ ਇਸ ਦੇ ਦੋਸ਼ੀ ਨੇ, ਉਹਨਾਂ ਦਾ ਸੋਧਾ ਲਗਾਇਆ ਜਾਵੇਗਾ। ਦਰਅਸਲ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਣ ਦੇ ਲਈ ਹੁਣ ਸਿੱਖ ਇਕੱਤਰ ਹੋ ਗਏ ਸਨ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਕਿ ਸਾਫ਼ ਤੌਰ ਤੇ ਇਹ ਕਿਹਾ ਗਿਆ ਕਿ ਜਿਸ ਵੇਲੇ ਅੰਗਰੇਜ਼ੀ ਹਕੂਮਤ ਦੀ ਆਜ਼ਾਦੀ ਦੀ ਜੰਗ ਹੈ, ਦਰਅਸਲ ਜੋ ਅੰਗਰੇਜ਼ੀ ਹਕੂਮਤ ਤੋਂ ਭਾਰਤ ਨੇ ਆਜ਼ਾਦੀ ਲੈਣੀ ਹੈ, ਹੁਣ ਉਹ ਸ਼ਾਂਤਮਈ ਸੰਘਰਸ਼ ਦੇ ਨਾਲ ਨਹੀਂ ਲਈ ਜਾ ਸਕਦੀ। ਇਹ ਫੈਸਲਾ ਕੀਤਾ ਗਿਆ ਕਿ ਸਿੰਘ ਹੁਣ ਸ਼ਸਤਰਧਾਰੀ ਹੋ ਕੇ ਅੰਗਰੇਜ਼ਾਂ ਤੋਂ ਆਪਣੀ ਆਜ਼ਾਦੀ ਲੈਣਗੇ। ਇਸੇ ਹੀ ਫੈਸਲੇ ਦੇ ਵਿੱਚ ਜਿਸ ਵੇਲੇ ਗੱਲ ਚੱਲਦੀ ਹੈ saka ਨਨਕਾਣਾ ਸਾਹਿਬ ਦੀ, ਕਿਉਂਕਿ ਜਿਸ ਵੇਲੇ 1921 ਦੇ ਵਿੱਚ ਨਨਕਾਣਾ ਸਾਹਿਬ ਦੇ ਵਿੱਚ ਇੱਕ ਖੂਨੀ ਕਾਂਡ ਵਾਪਰਿਆ ਸੀ, ਤਾਂ ਉਸ ਦੇ ਵਿੱਚ ਬਰਤਾਨਵੀ ਸਰਕਾਰ ਤੇ ਪੁਲਿਸ ਕਮਿਸ਼ਨਰਾਂ ਦਾ ਵੀ ਵੱਡਾ ਹੱਥ ਸਾਹਮਣੇ ਆਉਂਦਾ ਹੈ। ਸਿੱਖਾਂ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਉਸ ਵੇਲੇ ਦੇ ਪੁਲਿਸ ਸੁਪਰਡੈਂਟ ਜੋ ਕਿ JW ਸੀ, ਉਸਨੇ ਨਰੈਣੂ ਮਹੰਤ ਦਾ ਪੂਰਾ ਸਾਥ ਦਿੱਤਾ ਹੈ, ਤਾਂ ਇਸੇ ਨੂੰ ਸਜ਼ਾ ਦੇਣ ਦੇ ਲਈ ਉਸ ਵੇਲੇ ਸਰਦਾਰ ਗੰਡਾ ਸਿੰਘ ਅਤੇ ਸਰਦਾਰ ਬੇਲਾ ਸਿੰਘ ਹੋਰਾਂ ਦੀ ਜ਼ਿੰਮੇਵਾਰੀ ਲਗਾਈ ਸੀ। ਪਰ ਜਿਸ ਵੇਲੇ ਇਹ ਸਾਰਾ ਵਾਕਿਆ ਤਿਆਰ ਕੀਤਾ ਜਾ ਰਿਹਾ ਸੀ, ਤਾਂ ਇਹਨਾਂ ਦੇ ਵਿੱਚ ਇੱਕ ਪੁਲਿਸ ਟਾਊਟ ਜੋ ਕਿ ਸਾਧੂ ਸਿੰਘ ਵੀ ਮੌਜੂਦ ਸੀ, ਉਸ ਦੀ ਮੁਖਬਰੀ ਤੇ ਸਰਦਾਰ ਗੰਡਾ ਸਿੰਘ ਅਤੇ ਸਰਦਾਰ ਬੇਲਾ ਸਿੰਘ ਨੂੰ ਇਸ ਪੂਰੇ ਮਾਮਲੇ ਨੂੰ ਅਮਲੀ ਜਾਮਾ ਪਹਿਨਾਉਣ ਤੋਂ ਪਹਿਲਾਂ ਹੀ ਲਾਹੌਰ ਦੇ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿੱਥੇ ਕਿ ਬਰਤਾਨਵੀ ਸਰਕਾਰ ਨੇ ਉਸ ਵੇਲੇ ਸਰਦਾਰ ਗੰਡਾ ਸਿੰਘ ਅਤੇ ਸਰਦਾਰ ਬੇਲਾ ਸਿੰਘ ਦੀ ਲਾਹੌਰ ਦੇ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰੀ ਕੀਤੀ ਸੀ। ਇਸ ਤੋਂ ਬਾਅਦ ਦੋਹਾਂ ਤੇ ਹੀ ਮੁਕੱਦਮਾ ਚਲਾਇਆ ਜਾਂਦਾ ਹੈ ਤੇ ਜਿੱਥੇ ਦੋਹਾਂ ਨੂੰ 4 ਸਾਲ ਦੀ ਸਜ਼ਾ ਵੀ ਸੁਣਾਈ ਜਾਂਦੀ ਹੈ। ਦਰਅਸਲ ਜੇਕਰ ਗੱਲ ਆਪਾਂ 23 ਮਈ 1981 ਦੀ ਕਰ ਲਈਏ, ਦਰਅਸਲ ਇਹ ਉਹ ਦੌਰ ਸੀ ਜਿਸ ਵੇਲੇ ਕਿ ਅੰਮ੍ਰਿਤਸਰ ਅਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕਾਫੀ ਬੋਲਬਾਲਾ ਸੀ। ਦਰਅਸਲ ਉਹਨਾਂ ਦੇ ਵੱਲੋਂ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਕਈ ਅਹਿਮ ਕਾਰਜ ਕੀਤੇ ਜਾ ਰਹੇ ਸਨ, ਤਾਂ ਇਹਨਾਂ ਦੀ ਸੰਗਤ ਦੇ ਵਿੱਚ ਹੀ ਸਨ ਸ਼ਹੀਦ bhai amrik singh ਹੋਰੀ, ਜਿਨ੍ਹਾਂ ਨੇ ਕਿ ਵੱਖ-ਵੱਖ ਸਮੇਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਕਈ ਸੰਘਰਸ਼ ਵਿੱਢੇ। ਮੁੱਖ ਮੰਤਵ ਸੀ ਸ਼ਹੀਦ bhai amrik singh ਹੋਰਾਂ ਦਾ ਇਹ ਅੰਦੋਲਨ ਵਿੱਢਣ ਦਾ ਕਿ ਪੰਜਾਬ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦਾ। ਇਸੇ ਦੇ ਲਈ ਉਹਨਾਂ ਨੇ 23 ਮਈ 1981 ਵਾਲੇ ਦਿਨ ਇੱਕ ਅੰਦੋਲਨ ਚਲਾਇਆ ਸੀ, ਜਿੱਥੇ ਕਿ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਅੰਮ੍ਰਿਤਸਰ ਦੇ ਵਿੱਚ ਤੰਬਾਕੂ ਦੀ ਵਿਕਰੀ ਤੇ ਪੂਰਾ ਬੈਨ ਕੀਤਾ ਜਾਵੇ। ਦਰਅਸਲ ਤੰਬਾਕੂ ਦੀ ਵਿਕਰੀ ਤੇ ਪਾਬੰਦੀ ਲਗਾਉਣ ਦੇ ਲਈ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਇਕੱਤਰਿਤ ਕਰਕੇ ਇਹ ਇੱਕ ਵੱਡਾ ਅੰਦੋਲਨ ਕੀਤਾ ਗਿਆ। ਹਾਲਾਂਕਿ ਇਸ ਅੰਦੋਲਨ ਦੇ ਚਲਦਿਆਂ ਬਾਅਦ ਦੇ ਵਿੱਚ ਜੁਲਾਈ 1981 ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਜਾਂਦੀ ਹੈ। ਪਰ ਸ਼ਹੀਦ bhai amrik singh ਹੋਰੀ, ਜੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਨ ਉਸ ਵੇਲੇ, ਤਾਂ ਉਹਨਾਂ ਦੇ ਵੱਲੋਂ ਜਿਸ ਤਰੀਕੇ ਦਾ ਹੋਕਾ ਦਿੱਤਾ ਜਾਂਦਾ ਤਾਂ ਨੌਜਵਾਨੀ ਸਿੱਖਾਂ ਦੇ ਸੰਘਰਸ਼ ਦੇ ਲਈ ਅੱਗੇ ਵੱਧ ਚੜ੍ਹ ਕੇ ਆਉਂਦੀ ਸੀ। ਸੋ ਅੱਜ ਦੇ ਦਿਨ ਹੀ ਉਹਨਾਂ ਦੇ ਵੱਲੋਂ ਇਹ ਅੰਦੋਲਨ ਵਿੱਢਿਆ ਗਿਆ, ਜਿਸ ਤੋਂ ਬਾਅਦ ਕਿ ਪੁਲਿਸ ਨੇ 1981 ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ।
ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ। ਕੱਲ ਦਾ ਇਤਿਹਾਸ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।